ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ 2 ਅਤੇ 3 ਸਤੰਬਰ 2024 ਨੂੰ ਵਿਸ਼ਾਲ ਕਿਸਾਨ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ 200 ਦੇ ਕਰੀਬ ਖੇਤੀਬਾੜੀ ਦੇ ਨਾਲ ਸੰਬੰਧਿਤ ਕੰਪਨੀਆਂ, 1000 ਦੇ ਕਰੀਬ ਖੇਤੀਬਾੜੀ ਸੰਦ ਅਤੇ ਸੰਬੰਧਿਤ ਸਮਾਨ ਅਤੇ ਉਕਤ ਕਿਸਾਨ ਮੇਲੇ ਦੇ ਵਿੱਚ 1 ਲੱਖ ਕਿਸਾਨਾਂ ਦਾ ਇਕੱਠ ਹੋਣ ਦੀ ਪੂਰੀ ਸੰਭਾਵਨਾ ਦੱਸੀ ਜਾ ਰਹੀ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਦੇ ਵੱਲੋਂ ਰਾਜਪੁਰਾ ਦੀ ਮਾਰਕੀਟ ਕਮੇਟੀ ਦੇ ਵਿੱਚ ਉਕਤ ਕਿਸਾਨ ਮੇਲੇ ਦੇ ਬਾਰੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ। ਇਸ ਮੌਕੇ ਦੋਹਾਂ ਐਮਐਲਏ ਸਾਹਿਬਾਨਾਂ ਨੇ ਇਹ ਵੀ ਦੱਸਿਆ ਕਿ ਸਾਡੇ ਇਲਾਕੇ ਦੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਉਕਤ ਕਿਸਾਨ ਮੇਲਾ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੇ ਕੈਬਨਿਟ ਮੰਤਰੀ ਅਤੇ ਐਮਐਲਏ ਸਾਹਿਬਾਨ ਅਤੇ ਆਮ ਲੋਕਾਂ ਦੇ ਨਾਲ-ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਪਹੁੰਚਣ ਦੀ ਪੂਰੀ ਉਮੀਦ ਹੈ। ਇਸ ਬਾਰੇ ਉਹਨਾਂ ਇਹ ਵੀ ਦੱਸਿਆ ਕਿ ਉਕਤ ਕਿਸਾਨ ਮੇਲੇ ਦੇ ਵਿੱਚ ਕਿਸਾਨਾਂ ਦੇ ਲਈ ਨਵੀਂ ਤਕਨੀਕਾਂ ਦਾ ਸਮਾਨ ਅਤੇ ਮਸ਼ੀਨਾਂ ਵਿਖਾਈਆਂ ਜਾਣਗੀਆਂ, ਜੋ ਕਿ ਪੰਜਾਬ ਦੀ ਕਿਸਾਨੀ ਨੂੰ ਹੋਰ ਅੱਗੇ ਲੈ ਕੇ ਜਾਣਗੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਉਕਤ ਮੇਲੇ ਦੇ ਵਿੱਚ ਹੋਰ ਕੀ ਕੁਝ ਵੇਖਣ ਨੂੰ ਮਿਲੇਗਾ ਅਤੇ ਕੀ ਕੁਝ ਕਹਿਣਾ ਸੀ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਦਾ ਅਤੇ ਉਕਤ ਮੇਲੇ ਦੇ ਪ੍ਰਬੰਧਕਾਂ ਦਾ।
ਦੇਖੋ, ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਲਈ ਮਾਣ ਦੀ ਗੱਲ ਹੈ ਕਿ ਰਾਜਪੁਰੇ ਵਿੱਚ ਕਿਸਾਨੀ ਮੇਲਾ ਲੱਗ ਰਿਹਾ। ਇਹ ਜਿਹੜਾ ਕਿਸਾਨ ਮੇਲਾ ਲੱਗ ਰਿਹਾ, ਸਾਡੇ ਕਿਸਾਨ ਭਰਾਵਾਂ ਨੂੰ ਇਹਨਾਂ ਦਾ ਬਹੁਤ ਫਾਇਦਾ ਹੋਊਗਾ। ਨਵੀਆਂ ਨਵੀਆਂ ਇੱਥੋਂ ਟੈਕਨੀਕ ਉਹ ਸਿੱਖਣਗੇ, ਖੇਤੀਬਾੜੀ ਨੂੰ ਕਿਵੇਂ ਵਾਧਾ ਕੀਤਾ ਜਾਣਾ ਹੈ, ਕਿਵੇਂ ਖੇਤੀ ਨੂੰ ਪ੍ਰਮੋਟ ਕੀਤਾ ਜਾਣਾ ਹੈ, ਫਸਲਾਂ ਨੂੰ ਕਿਵੇਂ ਵੱਧ ਤੋਂ ਵੱਧ ਮੁੱਲ ਨਾਲ ਵੇਚਿਆ ਜਾਣਾ ਹੈ। ਕਿਉਂਕਿ ਕਿਸਾਨ ਭਰਾ ਕਈ ਇਹਨਾਂ ਚੀਜ਼ਾਂ 'ਤੇ ਉਲਝ ਜਾਂਦੇ ਨੇ ਕਿ ਉਹਨਾਂ ਨੂੰ ਫਸਲਾਂ ਦਾ ਸਹੀ ਮੁੱਲ ਨਹੀਂ ਮਿਲਦਾ, ਤਾਂ ਉਹਨਾਂ ਨੂੰ ਹਰ ਚੀਜ਼ ਦਾ, ਹਰ ਟੈਕਨੀਕ ਦਾ ਇੱਥੋਂ, ਕਿਉਂਕਿ ਸਾਡੇ ਕੋਲੇ ਕਾਫੀ ਐਜੂਕੇਟਿਡ ਹਸਤੀਆਂ ਆਉਣਗੀਆਂ, ਉਹ ਉਹਨਾਂ ਨੂੰ ਇੱਥੇ ਨੌਲੇਜ ਵੀ ਦੇਣਗੀਆਂ। ਉਸ ਤੋਂ ਇਲਾਵਾ ਜਿਹੜੇ ਨਵੇਂ ਸੰਦ ਹੈ, ਖੇਤੀਬਾੜੀ ਨੂੰ ਅਸੀਂ ਕਿਵੇਂ ਅੱਗੇ ਲਿਜਾ ਸਕਦੇ ਹਾਂ, ਕਿਵੇਂ ਮਾਡਰਨ ਟੈਕਨੀਕ ਨਾਲ ਅਸੀਂ ਖੇਤੀ ਨੂੰ ਵੱਧ ਤੋਂ ਵੱਧ ਵਾਧਾ ਕਰ ਸਕਦੇ ਹਾਂ ਖੇਤੀਬਾੜੀ, ਸਾਡੀ ਫਸਲ 'ਚ ਵਾਧਾ ਕਰ ਸਕਦੇ ਹਾਂ, ਉਹ ਸਾਰੀਆਂ ਟੈਕਨੀਕਾਂ ਇੱਥੇ ਸਾਨੂੰ ਮੇਲੇ ਵਿੱਚ ਮਿਲਣਗੀਆਂ। ਔਰ ਮੈਂ ਇਹੀ ਕਹੂੰਗੀ ਮੀਡੀਆ ਦੇ ਰਾਹੀਂ ਵੀ ਵੱਧ ਤੋਂ ਵੱਧ ਕਿਸਾਨ, ਵੱਧ ਤੋਂ ਵੱਧ ਆੜ੍ਹਤੀਆ ਵੀਰ, ਵੱਧ ਤੋਂ ਵੱਧ ਲੋਕ ਇੱਥੇ ਆਉਣ, ਤਾਂ ਕਿ ਨਵੀਆਂ ਨਵੀਆਂ ਟੈਕਨੀਕਾਂ ਇੱਥੋਂ ਲੈ ਕੇ ਜਾਣ, ਤਾਂ ਕਿ ਅਸੀਂ ਆਪਦੀਆਂ ਫਸਲਾਂ ਨੂੰ ਖੇਤੀਬਾੜੀ 'ਚ ਅਸੀਂ ਵਾਧਾ ਕਰ ਸਕੀਏ। ਜਿਹੜੇ ਇੱਥੇ ਇਹ ਜਿਹੜੇ ਆਰਗੇਨਾਈਜ਼ਰ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਰਾਜਪੁਰਾ ਵਿੱਚ ਇਹ ਆਰਗੇਨਾਈਜ਼ ਕਰ ਰਹੇ ਹੈ। ਸਾਡੇ ਅਵਜਿੰਦਰ ਸਿੰਘ ਸੰਘਾ ਜੀ ਹੈ, ਦੀਪ ਸੰਧੂ ਜੀ ਹੈ, ਸਾਹਿਲ ਅਰੋੜਾ, ਸਾਹਿਲ ਮੱਕੜ, ਇਹ ਸਾਡੇ ਭਰਾ ਨੇ ਜਿਹੜੇ ਆਰਗੇਨਾਈਜ਼ ਕਰ ਰਹੇ ਨੇ ਔਰ ਕਾਫੀ ਬੜੀਆਂ ਕੰਪਨੀਆਂ ਇੱਥੇ ਆ ਰਹੀਆਂ ਨੇ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਰਾਜਪੁਰਾ ਲਈ ਇਹ ਬਹੁਤ ਵੱਡੀ ਗੱਲ ਹੈ ਕਿ ਰਾਜਪੁਰਾ ਵਿੱਚ ਕਿਸਾਨ ਮੇਲਾ ਹੋ ਰਿਹਾ ਹੈ। ਔਰ ਜਿਵੇਂ ਪੰਜਾਬ ਸਰਕਾਰ ਕਿਸਾਨੀ ਵਿੱਚ ਵਾਧਾ ਕਰ ਰਹੀ ਹੈ, ਕਿਸਾਨੀ ਨੂੰ ਬੜ੍ਹਾਵਾ ਦੇ ਰਹੀ ਹੈ ਕਿ ਸਾਡੇ ਕਿਸਾਨੀ ਜਿਹੜੀਆਂ ਫਸਲਾਂ ਹੈ, ਜੋ ਕਿ ਸਾਡਾ ਪੰਜਾਬ 'ਚ ਹੀ ਅੰਨਦਾਤਾ ਹੈ, ਸਾਡਾ ਪੰਜਾਬ ਹੀ ਵੱਧ ਤੋਂ ਵੱਧ ਫਸਲਾਂ ਦੀ ਖੇਤੀ ਕਰਕੇ ਬਾਹਰ ਅਸੀਂ ਭੇਜਦੇ ਹਾਂ, ਤਾਂ ਸਾਡੇ ਪੰਜਾਬ ਦੀ ਖੇਤੀਬਾੜੀ ਨੂੰ ਜਿਵੇਂ ਕਹਿੰਦੇ ਚਾਰ ਚੰਦ ਲੱਗਣ। ਇੱਥੋਂ ਜਿਹੜੇ ਕਿਸਾਨ ਵੀਰ ਇਸ ਮੇਲੇ ਵਿੱਚ ਆਉਣਗੇ, ਨਵੀਆਂ ਨਵੀਆਂ ਤਕਨੀਕਾਂ ਲੈ ਕੇ ਉਹ ਅੱਗੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜਿਹੜੇ ਮੀਡੀਆ ਦੇ ਜ਼ਰੀਏ ਜੁੜੇ ਆ। ਕਿਸਾਨ ਮੇਲਾ ਇੱਕ ਵਧੀਆ ਉਪਰਾਲਾ। ਰਾਜਪੁਰਾ ਇੱਕ ਬਹੁਤ ਵੱਡੀ ਮਾਲਵੇ ਦੀ ਹੱਬ ਹੈ, ਨੈਸ਼ਨਲ ਹਾਈਵੇ ਦੇ ਨਾਲ ਲੱਗਦਾ। ਸਾਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦਾ, ਮੈਂ ਕਹਿ ਲਈਏ ਕਿ ਐਕਸਪੀਰੀਅੰਸ, ਤਜਰਬਾ ਲੈ ਕੇ ਜਿਹੜੇ ਕਿਸਾਨ ਆਉਣਗੇ, ਜਿਹੜਾ ਸਾਡੇ ਇਲਾਕੇ ਨੂੰ ਇਹਦਾ ਫਾਇਦਾ ਹੋਵੇਗਾ। ਜਿਵੇਂ ਸ਼ਹਿਦ ਦੀ ਖੇਤੀ ਹੋ ਜਾਂਦੀ ਹੈ ਜਾਂ ਆਲੂਆਂ ਦੀ ਖੇਤੀ ਹੁੰਦੀ ਹੈ ਜਾਂ ਕੋਈ ਵੀ ਜਿਹੜਾ ਕਾਰੋਬਾਰ ਹੈ, ਜੇ ਤੁਸੀਂ ਉਹਨੂੰ ਵਧਾਉਣਾ ਹੋਵੇ ਤਾਂ ਜਿਹੜੀ ਨੌਲੇਜ ਸ਼ੇਅਰਿੰਗ ਉਹ ਜ਼ਰੂਰੀ ਹੈ। ਸੋ ਰਾਜਪੁਰਾ ਅਨਾਜ ਮੰਡੀ ਦੇ ਵਿੱਚ 2 ਅਤੇ 3 ਸਤੰਬਰ ਨੂੰ ਜਿਹੜਾ ਬਹੁਤ ਵੱਡਾ ਕਿਸਾਨ ਮੇਲਾ, ਜਿਹੜੀਆਂ ਲੋਕਲ ਸਾਡੀਆਂ ਕੰਪਨੀਆਂ ਨੇ, ਸੋਨਾਲੀਕਾ ਹੋ ਗਿਆ, PDC ਹੋ ਗਿਆ, ਹੋਰ ਵੀ ਕੰਪਨੀਆਂ ਦੇ ਵਿੱਚ ਐਗਰੋ ਹੋ ਗਿਆ, ਹੋਰ ਵੀ ਇਹਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਨਵੀਆਂ ਟੈਕਨੀਕਾਂ ਲੈ ਕੇ, ਜਿਹੜੇ ਖੇਤੀ ਦੇ ਨਵੇਂ ਕਹਿ ਲਈਏ ਵੀ ਔਜ਼ਾਰ ਕਹਿ ਲਈਏ, ਸੰਦ ਕਹਿ ਲਈਏ, ਨਵੀਆਂ ਮਸ਼ੀਨਾਂ ਕਹਿ ਲਈਏ, ਉਹ ਲੈ ਕੇ ਆਉਣਗੇ। ਸੋ ਹਰ ਵਾਰੀ ਆਪਾਂ ਦੇਖਦੇ ਹਾਂ ਤੇ ਜਿਹੜੇ ਨਵੇਂ ਜਿੰਨਾ ਟਾਈਮ ਔਜ਼ਾਰ ਨਹੀਂ ਆਉਂਦੇ, ਆਪਾਂ ਹਮੇਸ਼ਾ ਦੇਖਦੇ ਹਾਂ ਖੇਤੀ ਨੂੰ ਜਿਹੜਾ ਹੋਰ ਬੜ੍ਹਾਵਾ ਦੇਣ ਦੇ ਲਈ। ਸੋ ਆਸ ਕਰਦੇ ਹਾਂ ਕਿ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਟਾਈਮ ਦੇ ਨਾਲ ਲੋਕਾਂ ਨੂੰ ਆ ਕੇ ਤੇ ਜਦੋਂ ਮਿਲਣਗੇ ਸਾਡੇ ਹਲਕੇ ਦੇ ਲੋਕਾਂ ਨੂੰ, ਤਾਂ ਮੈਨੂੰ ਲੱਗਦਾ ਕਿ ਸਾਨੂੰ ਇੱਕ ਵਧੀਆ ਜਿਹੜਾ ਹੁੰਗਾਰਾ ਮਿਲੇਗਾ। ਮੰਤਰੀ ਸਾਹਿਬਾਨ ਆਉਣਗੇ, ਜਿੰਨੇ ਵੀ ਸਾਡੇ, ਉਸ ਦਿਨ ਸੈਸ਼ਨ ਵੀ ਚੱਲਦਾ ਹੋਣਾ ਤੇ ਟਾਈਮ 'ਚੋਂ ਟਾਈਮ ਕੱਢ ਕੇ ਅਸੀਂ ਵੀ ਆਵਾਂਗੇ। ਸੋ ਮੈਂ ਹਲਕੇ ਦੇ ਜ਼ਿਲ੍ਹੇ ਪਟਿਆਲੇ ਦੇ ਕਿਸਾਨ ਵੀਰਾਂ ਨੂੰ ਤੇ ਆੜ੍ਹਤੀ ਵੀਰਾਂ ਨੂੰ, ਕਿਉਂਕਿ ਅੱਗੇ ਝੋਨੇ ਦਾ ਸੀਜ਼ਨ ਵੀ ਜਿਹੜਾ ਆਉਣ ਵਾਲਾ, ਜੇ ਕੋਈ ਮੁਸ਼ਕਲ ਹੈ ਤਾਂ ਉਹ ਵੀ ਆਪਾਂ ਬਹਿ ਕੇ ਹੱਲ ਕਰ ਲਾਂਗੇ, ਕਿਉਂਕਿ ਉਸ ਦਿਨ ਫਿਰ ਟਾਈਮ ਹੁੰਦਾ ਨਹੀਂ ਤੇ ਆਪਾਂ ਨੂੰ ਫਿਰ ਅੱਗੇ ਬੈਠਣਾ ਵੀ ਹੈ। ਸਾਰੇ ਜਿੰਨੇ ਵੀ ਸਾਡੇ ਆੜ੍ਹਤੀ ਸਾਹਿਬਾਨ ਨੇ, ਹੋਰ ਵੀ ਜਿਹੜੇ ਰਾਜਪੁਰੇ ਦੇ ਕੋਈ ਸਾਡੇ ਵਪਾਰੀ ਵਰਗ ਹੈ, ਕਿਸਾਨੀ ਵਰਗ ਹੈ, ਸੋ ਮੈਂ ਤਾਂ ਗੱਲ ਕਵਾਂਗਾ ਕਿ ਆਪਾਂ ਪਾਰਟੀਆਂ ਬਾਜ਼ੀਆਂ ਤੋਂ ਵੀ ਉੱਤੇ ਉੱਠ ਕੇ ਸਾਡੇ ਬਾਕੀ ਵੀ ਭਰਾ ਜਿਹੜੇ ਸਾਡੇ ਸਾਬਕਾ MLA ਸਾਹਿਬਾਨ ਨੇ ਜਾਂ ਕੋਈ ਵੀ ਸਾਡੇ ਜੋ ਵੀ ਸਾਡੇ ਰਾਜਪੁਰਾ ਪਟਿਆਲਾ ਨਾਲ, ਪੰਜਾਬ ਨਾਲ, ਖੇਤੀ ਨਾਲ ਸੰਬੰਧ ਰੱਖਦੇ ਆ, ਸਾਰੇ ਆਉਣ। ਅਸੀਂ ਸਾਰਿਆਂ ਨੂੰ ਜਿਹੜਾ ਖੁੱਲ੍ਹਾ ਸੱਦਾ ਦਿੰਦੇ ਹਾਂ, ਆਓ ਆਪਾਂ ਰਲ ਮਿਲ ਕੇ ਪੰਜਾਬ ਦੀ ਖੇਤੀ ਨੂੰ, ਜਵਾਨੀ ਨੂੰ, ਕਿਸਾਨੀ ਨੂੰ ਆਪਾਂ ਸਾਂਝਾ ਉਪਰਾਲਾ ਕਰੀਏ। ਬਹੁਤ ਬਹੁਤ ਧੰਨਵਾਦ।
ਬੇਸਿਕਲੀ ਜਿਹੜੀਆਂ ਇੰਡੀਆ ਦੀਆਂ ਜੀ ਵੱਡੀਆਂ ਕੰਪਨੀਆਂ ਨੇ, ਸਾਨੂੰ ਉਹਨਾਂ ਨੇ ਸੁਜੈਸਟ ਕੀਤਾ ਸੀ। ਖੁਦ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਇਸ ਬਾਬਤ ਗੱਲ ਹੋਈ ਸੀ ਸਾਡੇ ਸਾਰੇ ਆਰਗੇਨਾਈਜ਼ਰਸ ਦੀ ਵੀ ਪਿਛਲਾ ਮੇਲਾ ਅਸੀਂ ਮਲੋਟ ਦੀ ਧਰਤੀ 'ਤੇ ਲਾਇਆ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਰਾਜਪੁਰੇ ਦਾ ਬਹੁਤ ਵੱਡਾ ਹੱਬ ਆ ਜੀ ਰਾਜਪੁਰਾ ਮੰਡੀ, ਏਸ਼ੀਆ ਦੀ ਸੈਕੰਡ ਲਾਰਜੈਸਟ ਮੰਡੀ ਹੈ ਜੀ। ਤੇ ਤਾਂ ਸਾਨੂੰ ਕਿਹਾ ਸੀਗਾ ਕਿ ਰਾਜਪੁਰੇ ਲਾਓ, ਇੱਥੇ ਲੋੜ ਹੈਗੀ ਹੈ।
ਤੇ ਕਿਹੜੀ ਕਿਹੜੀ ਕੰਪਨੀਆਂ ਜਿਹੜੀਆਂ ਉਰੇ ਆਉਣ ਦੀ ਸੰਭਾਵਨਾ ਹੈਗੀ ਤੇ ਕਿਹੜੀ ਕਿਹੜੀ ਕੰਪਨੀਆਂ ਤੁਹਾਨੂੰ ਸਹਿਯੋਗ ਦੇ ਰਹੀ ਹੈ?
ਸੋਨਾਲੀਕਾ, ਤਕਰੀਬਨ ਜੀ ਇੰਡੀਆ ਦੀਆਂ ਚੰਗੀਆਂ ਤੇ ਵੱਡੀਆਂ ਕੰਪਨੀਆਂ ਆ ਰਹੀਆਂ ਨੇ ਸਾਰੀ, ਪਰ ਮੇਨ ਜਿੱਦਾਂ ਸੋਨਾਲੀਕਾ ਹੋ ਗਈ ਜੀ, ਜਗਤਜੀਤ ਹੋ ਗਈ, ਕਰਤਾਰ ਹੋ ਗਈ, ABC ਹੋ ਗਈ, KVC, ਕਾਫੀ ਕੰਪਨੀਜ਼ ਹੈਗੀਆਂ ਨੇ ਜੀ। ਤਾਂ
ਭਾਜੀ, ਮੇਲੇ ਤਾਂ ਅਕਸਰ ਲੱਗਦੇ ਰਹਿੰਦੇ ਆ, ਤੁਸੀਂ ਇਹੋ ਜਿਹੀ ਕਿਹੜੀ ਚੀਜ਼ ਲੈ ਕੇ ਆ ਰਹੇ ਹੋ ਜਿਹੜੀ ਕਿ ਕਿਸਾਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਕਿਸਾਨੀ ਦੇ ਵਿੱਚ ਮਦਦ ਕਰੇਗੀ?
ਸਭ ਤੋਂ ਵੱਡੀ ਮਾਰਕੀਟਿੰਗ ਜੀ। ਕਿਸਾਨ ਉਰੇ ਜੇਕਰ ਮੇਲੇ ਦੇ ਵਿੱਚ ਪਹੁੰਚਦਾ ਜੀ ਤਾਂ ਤੇ ਮਾਹਿਰ ਆਉਣਗੇ, ਜਿੱਦਾਂ ਹਾਰਟੀਕਲਚਰ ਜਿਹੜੇ ਜਿਨ੍ਹਾਂ ਨੇ ਪੰਜਾਬ ਦੀ ਲੀਚੀ, ਪਠਾਨਕੋਟ ਦੀ ਲੀਚੀ ਇੰਗਲੈਂਡ ਭੇਜੀ ਸੀ ਪਿੱਛੇ ਗਈ ਸੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਉਹ ਵੀ ਮਾਹਿਰ ਆ ਰਹੇ ਨੇ ਜੀ। ਤਾਂ ਆਪਾਂ ਆਪਣਾ ਸਮਾਨ ਬਾਹਰ ਕਿੱਦਾਂ ਭੇਜ ਸਕਦੇ ਹਾਂ, ਐਮਾਜ਼ੋਨ ਕੰਪਨੀ, ਐਮਾਜ਼ੋਨ ਵਰਗੀਆਂ ਕੰਪਨੀਆਂ 'ਤੇ ਕਿੱਦਾਂ ਆਪਾਂ ਇੱਥੋਂ ਬੈਠੇ ਕਿਸਾਨ ਇੱਕ ਆਪਦੀ ਫਸਲ ਭੇਜ ਸਕਦਾ ਬਾਹਰਲੇ ਮੁਲਕਾਂ 'ਚ, ਫੁੱਲ ਕਿੱਦਾਂ ਭੇਜ ਸਕਦਾ। ਜਿੱਦਾਂ ਅਸੀਂ ਲਾਸਟ ਮੇਲੇ ਦੇ ਵਿੱਚ ਮਲੋਟ 'ਚ ਇੱਕ ਫੁੱਲਾਂ ਦਾ ਸੈਮੀਨਾਰ ਕਰਵਾਇਆ ਸੀਗਾ, ਤਾਂ ਉੱਥੋਂ ਤਕਰੀਬਨ ਉਹ ਏਰੀਏ ਦੇ ਵਿੱਚ 200 ਏਕੜ ਦੇ ਨੇੜੇ ਤੇੜੇ ਫੁੱਲ ਲੱਗਣੇ ਸ਼ੁਰੂ ਹੋ ਗਏ ਜੀ। ਤਾਂ ਉਹ ਫੁੱਲ ਯੂਰਪ ਦੇ ਵਿੱਚ ਜਾ ਰਿਹਾ ਜੀ। ਤਾਂ ਜੇਕਰ ਕਿਸਾਨ ਉਰੇ ਵੀ ਆਉਣਗੇ ਤਾਂ ਰਾਜਪੁਰੇ ਦੇ ਕਿਸਾਨ ਵੀ ਕਣਕ ਦੇ ਚੱਕਰਾਂ 'ਚੋਂ ਨਿਕਲਣਗੇ ਤੇ ਕੁਝ ਨਵੀਆਂ ਤਕਨੀਕਾਂ ਨਾਲ ਉਹਨਾਂ ਨੂੰ ਕਮਾਈ 'ਚ ਵੀ ਵਾਧਾ ਹੋਊਗਾ ਤੇ ਪੰਜਾਬ ਸਰਕਾਰ ਨੂੰ ਵੀ ਇਹਦਾ ਫਾਇਦਾ ਹੋਊਗਾ।
ਦੇਖੋ, ਏਸ਼ੀਆ ਦੀ ਸਭ ਤੋਂ ਦੂਜੀ ਅਨਾਜ ਮੰਡੀ ਹੈ ਰਾਜਪੁਰਾ, ਜਿਹੜੀ 12 ਮਹੀਨੇ 30 ਦਿਨ ਚੱਲਦੀ ਹੈ। ਅਸੀਂ ਆਪਣੇ ਆਪ ਨੂੰ ਮਤਲਬ ਭਾਗਾਂ ਵਾਲੇ ਸਮਝਦੇ ਹਾਂ ਵੀ ਇੱਥੇ ਕਿਸਾਨੀ ਮੇਲਾ ਹੋ ਰਿਹਾ, ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਿਹਾ ਅਤੇ ਵੱਡੇ ਮਤਲਬ ਔਜ਼ਾਰ ਖੇਤੀਬਾੜੀ ਬਾਰੇ ਅਵੇਅਰ ਕਰਨ ਵਾਸਤੇ ਦੇਖੋ ਇੱਥੇ ਕਿਸਾਨ ਆਊਗਾ, ਉਹਨਾਂ ਨੂੰ ਮਤਲਬ ਜਿਵੇਂ ਹੁਣ ਸੁਪਰ ਸੀਡਰ ਆਇਆ, ਸੁਪਰ ਸੀਡਰ ਇਹ 2 ਸਾਲ ਤੋਂ ਹੀ ਆਇਆ, ਕਿੰਨੀ ਅੱਗ ਲਾਉਣ ਤੋਂ ਮਤਲਬ ਕਿਸਾਨ ਪਿੱਛੇ ਹਟ ਗਿਆ।
ਇਸ ਕਰਕੇ ਕਿਸਾਨਾਂ ਨੂੰ ਅਵੇਅਰ ਕਰਨ ਦੀ ਲੋੜ ਹੈ ਇਹਨਾਂ ਗੱਲਾਂ ਤੋਂ। ਇਹ ਫਸਲੀ ਚੱਕਰ 'ਚੋਂ ਵੀ ਬੜੀ ਛੇਤੀ ਨਿਕਲਣਗੇ ਜੇ ਇਹਨਾਂ ਨੂੰ ਹੋਰ, ਜਿਵੇਂ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਹੈ, ਹੋਰ ਵੱਡੇ ਮੇਲੇ ਲਾਏ ਜਾਣ। ਅਤੇ ਪਸ਼ੂਆਂ ਦਾ ਵੀ ਇੱਥੇ ਮੇਲਾ ਲੱਗ ਰਿਹਾ, ਨਾਲ ਘੋੜੇ ਅਤੇ ਵਧੀਆ ਕਿਸਮ ਦੇ ਡੋਗ ਹੈ ਜਿਹੜੇ।
ਪ੍ਰਧਾਨ ਜੀ, ਤੁਹਾਡੇ ਵੱਲੋਂ ਕੀ ਸਹਿਯੋਗ ਦਿੱਤਾ ਜਾ ਰਿਹਾ ਇਹਨਾਂ ਨੂੰ, ਜਿਹੜੇ 100 ਬੰਦਿਆਂ ਦੀ ਟੀਮ ਜਿਹੜੀ ਆਈ ਹੈ ਉਰੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਸਹਿਯੋਗ ਤੁਸੀਂ ਦਿੱਤਾ?
ਸਹਿਯੋਗ ਸਾਰਾ ਦੇ ਆ ਜੀ, ਬਿਜਲੀ ਪਾਣੀ ਦਾ ਪ੍ਰਬੰਧ ਹੈ ਪੂਰਾ। ਅਸੀਂ ਮਤਲਬ ਨਾਲ ਖੜ੍ਹੇ ਹਾਂ ਹਰ ਵਕਤ ਇਹਨਾਂ ਦੇ, ਜੋ ਵੀ ਹੈ ਸਾਨੂੰ ਫੋਨ ਕਰਦੇ ਨਾਲ ਦੀ ਨਾਲ। ਅਤੇ ਅੱਜ ਮੈਡਮ ਨਾਲ ਸਵੇਰੇ ਗੱਲ ਹੋਈ, ਨਾਲ ਦੀ ਨਾਲ ਅਸੀਂ ਸਫਾਈ ਵਾਲੇ ਵੀ ਭੇਜੇ ਆ, ਮੰਡੀ 'ਚ ਸਫਾਈ ਹੋ ਰਹੀ ਹੈ ਬਹੁਤ ਵਧੀਆ ਪੱਧਰ 'ਤੇ। ਕੋਈ ਕਿਸੇ ਕਿਸਮ ਦੀ ਜਦੋਂ ਵੀ ਫੋਨ ਕਰਦੇ ਨਾਲ ਦੀ ਨਾਲ ਸਾਡੇ ਬੰਦੇ ਪਹੁੰਚ।
ਹੋ ਰਿਹਾ।
ਰਾਜਪੁਰੇ ਸ਼ਹਿਰ ਮਾ ਪਹਿਲੀ ਵਾਰੀ ਕਿਸਾਨੀ ਮੇਲਾ 2 ਔਰ 3 ਤਰੀਕ ਨੂੰ ਹੋਣ ਜਾ ਰਿਹਾ। ਸੋ ਸਾਰੇ ਲੋਕਾਂ ਨੂੰ, ਕਿਸਾਨ ਵੀਰਾਂ ਨੂੰ ਇਹ ਅਪੀਲ ਆ ਵੀ ਇਸ ਮੇਲੇ ਮਾ ਵੱਧ ਚੜ੍ਹ ਕੇ ਹਿੱਸਾ ਲਿਆ। ਬੜੀ ਬੜੀ ਕੰਪਨੀਆਂ ਉਰਾ ਆ ਰਹੀਆਂ ਤੇ ਜੋ ਪੁਆਧੀ ਗੈਲ ਜੁੜੇ ਹੋਏ ਲੋਕ ਆ, ਉਹਨਾਂ ਨੂੰ ਵੀ ਉਰਾ ਸਨਮਾਨਿਤ ਕਰਿਆ ਜਾਵੇਗਾ।
ਕਿਆ ਕਿਆ ਦੇਖਣ ਨੂੰ ਮਿਲੇਗਾ ਉਰੇ?
ਉਰੇ ਸੋਨਾਲੀਕਾ ਵਰਗੀ ਵੱਡੀਆਂ ਕੰਪਨੀਆਂ, ਜਿਹੜੇ ਵੀ ਕਿਸਾਨੀ ਵਾਸਤਾ ਲੋੜ ਹੋਆ ਚੀਜ਼ਾਂ ਕੀਆਂ, ਕਿਸਾਨ ਖੇਤੀ ਕਰਨੇ ਵਾਸਤਾ, ਉਹ ਸਾਰੇ ਸੰਦ ਆ ਜਿਹੜੇ ਉਰਾ ਆਏਂਗੇ, ਉਹ ਦੇਖਣ ਨੂੰ ਵੀ ਮਿਲੇਂਗੇ, ਉਹ ਕੰਪਨੀਆਂ ਵੀ ਆਏਗੀਆਂ, ਉਹਨਾਂ ਬਾਰੇ ਜਾਣਕਾਰੀ ਵੀ ਦਿੱਤੀ ਜਾਏਗੀ ਕਿਵੇਂ ਉਹਨਾਂ ਨੂੰ, ਕਿਸ ਤਰ੍ਹਾਂ ਉਹਨਾਂ ਨੂੰ ਚਲਾਉਣਾ ਆ। ਸੋ ਮੇਰੀ ਸਾਰਿਆਂ ਨੂੰ ਅਪੀਲ ਆ ਵੀ ਸਾਰੇ ਲੋਕ ਇਸ ਮੇਲੇ ਮਾ ਜ਼ਰੂਰ ਆਹਾਂ ਤਾਂ ਕਿ ਜੋ ਮੇਲਾ ਜਿਹੜਾ ਆਪਾਂ ਕਾਮਯਾਬ ਕਰ ਸਕਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।